ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚ ਚੁੱਕੇ ਹਾਂ ਤੁਹਾਨੂੰ ਮਿੱਤਰੋ ਪਿੰਡ ਕੋਟਲੇ ਦੇ ਵਿੱਚ, ਕੋਟ ਕਰੋੜ ਖੁਰਦ ਦੇ ਵਿੱਚ ਅਰਸ਼ਦੀਪ ਬਾਈ ਦੇ ਘਰੇ ਆ, ਅਮਰ ਬਾਈ ਕੇ ਘਰੇ ਆਪਾਂ ਮੌਜੂਦ ਆ। ਲੈ ਵੀ ਉਹ ਭਰਾ ਵੀਡੀਓ ਨੂੰ ਨਾ ਗੌਰ ਨਾਲ ਦੇਖ ਲਓ, ਜਿਹੜੇ ਭਰਾ ਤੋਕੜ ਗੱਬਣ ਗਾਂ ਦੀ ਭਾਲ ਦੇ ਵਿੱਚ, ਕੱਲੀ ਤੋਕੜ ਗੱਬਣ ਨਹੀਂ, ਸੋਹਣੀ ਸੁਨੱਖੀ ਵੀ ਭਾਲਦੇ ਆ, ਦੁੱਧ ਵੀ ਭਾਲਦੇ ਆ, ਚੈੱਕ ਪਾਸ ਵੀ ਭਾਲਦੇ ਆ, ਸਾਰੀਆਂ ਆਪਸ਼ਨਾਂ ਹੀ ਤੁਹਾਨੂੰ ਗਾਂ ਦੇ ਵਿੱਚ ਲੈ ਕੇ ਦੇਣ ਲੱਗਾ। ਹੁਣ ਨਾ ਜੁੜੇ ਰਹੋ। ਆਜੋ ਅਰਸ਼ ਤੋਂ ਲਈਏ ਜਾਣਕਾਰੀ। ਅਰਸ਼, ਰਾਮ ਰਾਮ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਭ ਹੋਰ ਠੀਕ ਠਾਕ ਆ?
ਹਾਂ ਹਾਂ ਵਧੀਆ ਬਾਈ, ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ ਦੇ ਵਿੱਚ ਆ? ਸ਼ੁਕਰ ਆ ਰੱਬ ਦਾ ਬਾਈ। ਅਰਸ਼ ਬਾਈ, ਫਿਰ ਅੱਜ ਗਾਂ ਇੱਕ ਹਨਾ,
ਹਾਂ, ਤੋਕੜ ਗੱਭਣਾ ਬਾਈ, ਚੈੱਕ ਪਾਸ ਆ ਬਾਈ, ਚਾਰਾਂ ਮਹੀਨਿਆਂ ਦੀ ਆ, ਚਾਰਾਂ ਤੋਂ ਪੰਜ ਚਾਰ ਦਿਨ ਘੱਟ ਹੀ ਹੈ।
ਚੈੱਕ ਪਾਸ ਆ ਵੀਰੇ? ਠੀਕ ਆ ਵੀਰੇ। ਦੁੱਧ ਕਿੰਨਾ ਸੀ ਅਰਸ਼ ਦੀ ਹੁਣ?
ਦੁੱਧ ਦੇ ਥੱਲੇ ਹੈਗਾ ਬਾਈ ਗਿਆਰਾਂ ਬਾਰਾਂ ਕਿੱਲੋ, ਦਸ ਕਿੱਲੋ ਮੰਨ ਕੇ ਭਲਾ ਲੈ ਜੇ ਆਪਣੇ ਤੋਂ।
ਗਿਆਰਾਂ ਦਸ ਕਿਲੋ ਮੰਨ ਕੇ ਲੈ ਜੇ।
ਹਾਂ, ਖੁੱਲਾ ਦਸ ਕਿੱਲੋ।
ਚੋਣ ਚਾਣ ਚੰਗਾ ਵੀਰੇ?
ਚੋਣ ਚਾਣ ਇੱਕ ਨੰਬਰ ਬਾਈ।
ਜੀ ਠੀਕ ਆ ਬਾਈ। ਤੇ ਕੀ ਰੇਟ ਰਹੂਗਾ ਬਾਈ?
ਰੇਟ ਇਹਦਾ ਵੀ ਪੰਜਾਹ ਹਜ਼ਾਰ ਕਰਦੇ, ਬਾਕੀ ਮਾਣ ਤਾਣ ਕਰਦਾ।
ਠੀਕ ਆ। ਕਿੰਨਵੇਂ ਸੂਏ ਲਈ ਗੱਭਣ ਆ ਬਾਈ?
ਇਹ ਤੀਜੇ ਵਾਸਤੇ ਗੱਭਣਾ, ਦੂਜਾ ਸੂਈ ਹੈ ਬਈ।
ਦੂਜਾ ਸੂਆ ਸੂਈ ਹੋਈ ਆ, ਤੀਜੇ ਲਈ ਗੱਭਣ।
ਹਾਂ, ਤਾਜੀ ਨੇ ਬਾਈ ਬਾਈ ਸਾਢੇ ਬਾਈ ਕਿੱਲੋ ਦਿੱਤਾ।
ਤਾਜੀ ਨੇ ਦੁੱਧ ਦਾ ਰਿਕਾਰਡ ਕੋਈ ਦਿੱਤਾ ਹੋਊਗਾ? ਗਾਂ ਹੀ ਦੱਸਦੀ ਬਾਈ ਦੁੱਧ।
ਹਾਂ,
ਹੁਣ ਵੀ ਗਾਂ ਚੌਦਾਂ ਪੰਦਰਾਂ ਤੇ ਜਾਵੜੂ ਬਾਈ।
ਨਾਲੇ ਮਸ਼ੀਨ ਤੇ ਲੱਗੀ ਆਈ ਆ ਬਾਈ, ਆਪਾਂ ਤਾਂ ਹੱਥੀਂ ਚੋਨੇ ਚੱਲ।
ਠੀਕ ਆ ਬਾਈ, ਮਸ਼ੀਨ ਤੇ ਲੱਗੀ ਆਈ ਹੈ।
ਹਾਂ
ਤੋਰੀ ਵੀਰੇ ਮਾੜੀ ਜੀ ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਇਹ ਆਈ ਆ ਮਸ਼ੀਨੀ ਲੱਗੀ, ਮਸ਼ੀਨੀ ਲੱਗੀ ਗਾਂ ਜਿਹੜੀ ਪੰਜ ਚਾਰ ਦਿਨ ਲੈ ਜਾਂਦੀ ਹੁੰਦੀ ਆ, ਤੁਹਾਨੂੰ ਵੀ ਪਤਾ। ਵੈਸੇ ਹਿੱਲਦੀ ਹੁਲਦੀ ਨਹੀਂ ਗੀ ਬਾਈਆਂ ਦਾ। ਹਾਂ ਠੀਕ ਆ, ਆਹ ਵੇਖ ਲਓ ਵੀਰੇ, ਆਇਆ ਬਾਈ। ਉਂਝ ਬਾਈ ਜਾਤ ਕੁਆਲਿਟੀ ਵਾਲੀ ਵਹਿੜ ਆ, ਦੁੱਧ ਬਾਈ ਤੇਈ ਕਿਲੋ ਵਾਲੀ, ਕਈ ਸਾਂਭਣ ਵਾਲੇ ਬੰਦੇ ਨੂੰ ਬਾਈ ਕੋਈ ਮਾੜੀ ਨਹੀਂ ਗੀ, ਹਨਾ? ਹੂੰ ਹੂੰ
ਹਾਂ ਹਾਂ ਬਾਈ, ਬਹੁਤ ਵਧੀਆ। ਨਾਲੇ ਦੁੱਧ ਪਿਆ ਜੂਗੀ ਬਾਈ ਤੇ ਨਾਲੇ ਗਾਂ ਚੱਲ ਤਿਆਰ ਹੋ।
ਹਾਂ, ਨਾਲੇ ਦੋ ਰੁਪਈਏ ਰਲ ਜਾਣੇ ਬਾਈ। ਠੇਕੇ ਪੈਲੀ ਲੈਣ ਨਾਲੋਂ ਦਸ ਕਿੱਲੇ ਗਾਂ ਲਈ ਚੰਗੀ ਆ ਵੀਰੇ, ਹੈਂ?
ਹਾਂ ਹਾਂ,
ਹਾਂ ਠੀਕ ਆ ਬਾਈ। ਅੱਛਾ ਅਰਸ਼, ਮੁੱਲ ਪੰਜਾਹ ਹਜ਼ਾਰ ਆ, ਵਿੱਚੋਂ ਮਾਨਤਾਨ ਹੋ ਜਾਊਗਾ।
ਮਾਣ ਤਾਣ ਕਰ ਦਾਂਗੇ ਬਾਈ।
ਨੰਬਰ ਤੇਰਾ ਚੋਬਰਾ ਫਿਰ
ਨੰਬਰ ਮੇਰਾ ਛਿਹੱਤਰ ਪੰਜ ਅਠੱਤਰ ਛਿਆਸੀ ਅੱਠ ਚੌਂਤੀ ਬਾਈ, ਛਿਹੱਤਰ ਪੰਜ ਅਠੱਤਰ ਛਿਆਸੀ ਅੱਠ ਚੌਂਤੀ,
ਇੱਕ ਵਾਰੀ ਹੋਰ ਆਉਣ ਦੇ। ਛਿਹੱਤਰ ਪੰਜ ਅਠੱਤਰ ਛਿਆਸੀ ਅੱਠ ਚੌਂਤੀ, ਇਹ ਨੰਬਰ ਤੇ ਕਰ ਲਿਓ ਵੀਰੇ ਨਾਲ ਰਾਬਤਾ ਕਾਇਮ ਬਾਈ ਮਿੱਤਰੋ।
ਛਿਆਸੀ ਅੱਠ ਚੌਂਤੀ। ਹਾਂ
ਤੇ ਨਾਲੇ ਬਾਈ ਦੇ ਕੋਲ ਇੱਕ ਨੀਲੀ ਰਾਵੀ ਦਾ ਸਾਹਣ ਬਹੁਤ ਟੌਪ ਕਲਾਸ ਆ। ਜੇ ਕਿਸੇ ਭਰਾ ਨੇ ਬਾਈ ਮੱਝ ਕ੍ਰੋਸਿੰਗ ਕਰਾਉਣੀ ਹੋਈ, ਵੀਰੇ ਨਾਲ ਨੰਬਰ ਤਾਂ ਸਕਰੀਨ ਤੇ ਦਿੱਤਾ। ਟੇਢੇ ਕੱਟ ਦੇ ਵਿੱਚ ਜੇਤੂ, ਹਾਂ ਮੇਲਿਆਂ ਦਾ ਜੇਤੂ ਕੱਟਾ ਵਾ ਬਾਈ। ਤੇ ਹਾਂ, ਬੀਐਫਏ ਤੋਂ
ਖੀਰਿਆਂ ਚੋਂ ਹਨਾ।
ਹਾਂ, ਖੀਰਿਆਂ ਚੋਂ ਆਏ।
ਪਹਿਲਾਂ ਫਸਟ ਪੋਜੀਸ਼ਨ ਸੀ ਨਾ ਬਈ ਖੀਰਿਆਂ ਦੇ ਵਿੱਚ।
ਹਾਂ, ਧਨੌਲੇ ਦੋ ਹਜ਼ਾਰ ਚੌਵੀ ਚ ਆਏ।
ਰੋਕੀ ਪਿਊਸ ਕਰੀ ਵੀਡੀਓ। ਲੈ ਵੀ ਆਹ ਕੱਟਾ ਬਾਈ ਦੇ ਕੋਲੇ ਬਾਈ। ਹੁਣ ਤੀਕ ਪੰਜ ਚਾਰ ਮਹੀਆਂ ਕ੍ਰਾਸ ਹੋਈਆਂ, ਇੱਕ ਇੱਕ ਜੰਪ ਤੇ ਗੱਬਣਾ ਰਹਿ ਗਈਆਂ ਕਰਮ ਵਾਲੀਆਂ ਬਾਈ। ਬਹੁਤ ਵਧੀਆ ਕੱਟਾ, ਖੜਨੀ ਖੁੜਨੀ, ਮੇਲਿਆਂ ਦਾ ਜੇਤੂ। ਕਿਹੜੇ ਦਾ ਸੀ ਇਹ ਪੁੱਤ?
ਇਹ ਚਾਰ ਸੌ ਅੱਸੀ ਨੰਬਰ ਦਾ ਬਾਈ, ਸਰਕਾਰੀ ਸੀਮਨ ਦਾ।
ਸਰਕਾਰੀ ਚਾਰ ਸੌ ਅੱਸੀ ਨੰਬਰ ਦਾ ਹਨਾ।
ਹਾਂ ਬਾਈ।
ਬਹੁਤ ਚੰਗਾ ਰਿਕਾਰਡ ਆ ਹੁੰਦਾ ਬਾਈ। ਤੇ ਬਾਈ ਆ ਜਾਓ, ਨੀਲੀ ਰਾਵੀ ਦੀ ਮਹਿ ਕ੍ਰਾਸ ਕਰਾਉਣ ਵਾਲੇ ਇੱਕ ਵਾਰੀ ਵੀਰ ਨੂੰ ਜ਼ਰੂਰ ਮੌਕਾ ਦੇ, ਲਾਈਨਾਂ ਲੱਗੀਆਂ ਹੋਣੀਆਂ ਚਾਹੀਦੀਆਂ, ਤੜਕੇ ਤੋਂ ਵੇਟਿੰਗ ਦੇ ਵਿੱਚ ਸਾਹਣ ਹੋਵੇ ਇਹ, ਫੇਰ ਆ ਵੀਰ ਨੇ ਇੱਕ ਚੰਗਾ ਕੱਟਾ ਸਾਂਭਣ ਦਾ ਫਾਇਦਾ। ਠੀਕ ਆ ਬਾਈ, ਨੰਬਰ ਸਕਰੀਨ ਤੇ ਆ, ਪਿੰਡ ਕੋਟ ਕਰੋੜ ਕੋਟਲਾ।